ਲੋਕੀ ਮੇਰੇ ਕੋਲ ਪੁੱਛਦੇ ਆ ਕਿ ਬਾਕੀ ਇੰਸਟੀਚਿਊਟਸ ਵਾਂਗੂ ਮੈਂ ਕਿਉਂ ਨਹੀਂ ਆਪਣੇ ਕੋਰਸਸ ਲਾਂਚ ਕਰਦਾ। ਦੇਖੋ, ਮੇਰੀ ਸਮਝ ਦੇ ਮੁਤਾਬਕ ਅੱਜ ਜਿਹੜਾ ਹੈਗਾ ਵਾ ਕੰਟੈਂਟ ਦੀ ਕੋਈ ਕਮੀ ਨਹੀਂ ਹੈ। YouTube ਦੇ ਉੱਤੇ ਵਧੀਆ ਤੋਂ ਵਧੀਆ ਲੈਕਚਰ ਪਏ ਆ, ਬੁੱਕਸ ਜਿਹੜੀਆਂ ਹੈਗੀਆਂ ਵਾ ਵਧੀਆ ਤੋਂ ਵਧੀਆ, ਉਹਨਾਂ ਦੇ ਵਿੱਚ ਕੰਟੈਂਟ ਹੈਗਾ ਵਾ। ਪਰ ਮੇਰੇ ਹਿਸਾਬ ਦੇ ਨਾਲ ਅੱਜ ਜੋ ਮੇਨ ਪ੍ਰੋਬਲਮ ਹੈਗੀ ਹੈ ਕਿ ਇੰਨਾ ਕੰਟੈਂਟ ਦੇ ਹੋਣ ਦੇ ਬਾਵਜੂਦ ਵੀ ਸਟੂਡੈਂਟ ਪੇਪਰ ਵਿੱਚੋਂ ਵਧੀਆ ਸਕੋਰ ਨਹੀਂ ਕਰ ਪਾਉਂਦੇ। ਦਿਨ ਰਾਤ ਪੜ੍ਹਦੇ ਆ, ਪਰ ਪੇਪਰ 'ਚ ਨੰਬਰ ਫੇਰ ਉਹਨਾਂ ਦੇ ਘੱਟ ਰਹਿ ਜਾਂਦੇ ਆ। ਚਾਰ ਚਾਰ ਪੰਜ ਪੰਜ ਸਾਲ ਤਿਆਰੀ ਕਰਦੇ ਆ, ਫੇਰ ਵੀ ਉਹਨਾਂ ਦੀ ਕਿਸੇ ਪਾਸੇ ਸੈਟਲਮੈਂਟ ਨਹੀਂ ਹੁੰਦੀ, ਬੇਰੁਜ਼ਗਾਰ ਰਹਿ ਜਾਂਦੇ ਆ, ਠੀਕ ਹੈ। ਔਰ ਇਹ ਪ੍ਰੋਬਲਮ ਜਿਹੜੀਆਂ ਹੈਗੀਆਂ ਉਹ ਕੋਰਸਿਸ ਦੇ ਨਾਲ ਨਹੀਂ ਸਹੀ ਹੋ ਸਕਦੀ। ਇਹਦੇ ਲਈ ਚਾਹੀਦਾ ਵਾ ਕਿ ਕੋਈ ਉਹਨਾਂ ਨੂੰ ਦੇਖੇ, ਉਹਨਾਂ ਦੀਆਂ ਗਲਤੀਆਂ ਨੂੰ ਵਾਚੇ, ਉਹਨਾਂ ਨੂੰ ਸਮਝਾਵੇ ਕਿ ਕੀ ਸਟ੍ਰੈਟੇਜਿਕ ਮਿਸਟੇਕ ਉਹ ਕਰਦੇ ਪਏ ਆ, ਕੰਪੀਟੀਸ਼ਨ ਐਗਜ਼ਾਮਸ ਦੇ ਲਈ ਕੀ ਪੈਂਤੜੇਬਾਜ਼ੀ ਚਾਹੀਦੀ ਹੈ, ਕਿਵੇਂ ਕੰਪੀਟੀਸ਼ਨ ਐਗਜ਼ਾਮਸ ਦੇ ਵਿੱਚ ਅੱਗੇ ਨਿਕਲਣਾ ਵਾ, ਉਹਨਾਂ ਨੂੰ ਕੋਈ ਸਮਝਾਉਣ ਵਾਲਾ ਹੋਵੇ। ਸੋ ਇਸੇ ਕਰਕੇ ਹੀ ਮੈਂ ਕੋਰਸਸ ਨਹੀਂ ਲਾਂਚ ਕਰਦਾ। ਸੋ ਜੇ ਤੁਸੀਂ ਵੀ ਇਸ ਨਜ਼ਰੀਏ ਦੇ ਨਾਲ ਸਹਿਮਤ ਹੋ, ਠੀਕ ਹੈ, ਤਾਂ ਕਮੈਂਟ ਬਾਕਸ ਦੇ ਵਿੱਚ ਮੈਂਟਰ ਟਾਈਪ ਕਰ ਦੇਣਾ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ।